ਦੇਖੋ, ਪੰਜਾਬ ਸਰਕਾਰ ਦੇ ਅਸੀਂ ਬਾਰਡਰ ਤੇ ਪਹੁੰਚ ਗਏ ਇਹਦਾ ਫਰਜ਼ ਬਣਦਾ ਸਾਨੂੰ ਰਾਹ ਦੇਵੇ, ਅਸੀਂ ਜਾੜੀ ਆਪਣੀ ਮੰਜ਼ਿਲ ਤੇ, ਅਸੀਂ ਜੰਤਰ ਮੰਤਰ ਤੇ ਪਹੁੰਚ ਸਕੀਏ।
ਜੀ।
ਪਿਛਲੀ ਵਾਰੀ ਵੀ ਜਿਹੜਾ ਇਹ ਸਾਡੇ ਰਾਹ ਦਾ ਰੋੜਾ ਬਣਿਆ ਸੀ, ਇਸ ਸਾਲ ਵੀ ਬਣ ਰਿਹਾ।
ਜੀ।
ਅਸੀਂ ਇਹਦੇ ਅੱਗੇ ਬੇਨਤੀ ਕਰਦੇ ਵੀ ਨਾ ਇਦਾਂ ਦਾ ਕੰਮ ਕਰ।
ਜੀ।
ਅਸੀਂ ਜਦੋਂ ਜਾਣ ਦਿਆਂਗੇ ਚਲੇ ਜਾਣਾ, ਤੇਰਾ ਕੱਖ ਨਹੀਂ ਬਾਰਡਰ ਕਹਿਣਾ ਨੇ, ਤੇਰੀਆਂ ਕੱਖ ਨਹੀਂ ਸੂਲਾਂ ਨੇ ਕਰਨਾ। ਸਰਕਾਰ ਨੂੰ ਚਾਹੀਦਾ ਸਾਨੂੰ ਰਾਹ ਦੇ ਦੇ, ਇਦਾਂ ਦੇ ਪੁੱਠੇ ਸਿੱਧੇ ਕੰਮ ਨਾ ਕਰੇ।
ਜੀ।
ਜੇਕਰ ਸਰਕਾਰ ਕਰਦੀ ਆ ਤੇ ਇਹਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ, ਮੂਹਰੇ ਇਲੈਕਸ਼ਨ ਆਉਣ ਵਾਲਾ। ਸਰਕਾਰ ਜਿਹੜੀ ਰੋੜੇ ਨਾ ਬਣੇ, ਇਹ ਦੂਜਾ ਮੋਦੀ ਆ, ਮੋਦੀ ਦੀ ਮਦਦ ਕਰਨਾ ਚਾਹੁੰਦਾ ਇਹ, ਪਰ ਇਹ ਜਿਹੜੀ ਆ ਕਾਮਯਾਬ ਨਹੀਂ ਹੋਣਾ।
Shambhu Border ਦੇ ਉੱਤੇ ਖੜੇ ਆ, ਕਿਸਾਨਾਂ ਦੇ ਵੱਲੋਂ ਅੱਜ ਕੂਚ ਕੀਤਾ ਜਾਣਾ ਹੈ, ਕਾਲ ਦਿੱਤੀ ਗਈ ਸੀ, ਅੱਜ ਦੀ ਤਰੀਕ ਹੈ ਜਿਹੜੀ ਉਹ ਦਿੱਤੀ ਗਈ ਸੀ। ਬਜ਼ੁਰਗ ਸਾਡੇ ਨਾਲ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਮੈਂ ਸੁਖਪਾਲ ਸਿੰਘ ਡੱਫਰ, ਪ੍ਰਧਾਨ ਕਿਸਾਨ ਗੰਨਾ ਸੰਘਰਸ਼ ਕਮੇਟੀ ਪੰਜਾਬ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ।
ਜੀ। ਜੀ, ਸਭ ਤੋਂ ਵੱਡਾ ਸਵਾਲ ਹੈ, ਲੋਕਾਂ ਨੂੰ ਵੀ ਕਿਤੇ ਨਾ ਕਿਤੇ ਕਨਫਿਊਜ਼ਨ ਹੋਈ ਪਈ ਹੈ। ਮੈਂ ਬੜੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਜਦੋਂ ਆਪਾਂ ਚਰਚਾ ਕਰਦੇ ਰਹਿੰਦੇ ਸੀ, ਉਹ ਕਹਿੰਦੇ ਵੀ ਕਿਸਾਨਾਂ ਦੀਆਂ ਪਿਛਲੇ ਅੰਦੋਲਨ ਵੇਲੇ ਮੰਗਾਂ ਮੰਨ ਤੇ ਲਈਆਂ ਸੀ ਤੇ ਹੁਣ ਕਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਜਿਸ ਕਰਕੇ ਦੁਬਾਰੇ ਜਾਣਾ ਪੈ ਰਿਹਾ? ਜਿਹੜਾ ਕਨਫਿਊਜ਼ਨ ਹੈ ਨਾ, ਇਹਨੂੰ ਤੁਸੀਂ ਕਲੀਅਰ ਕਰ ਦਿਓ ਕਿ ਮੰਗਾਂ ਕਿਹੜੀਆਂ ਨੇ ਮੁੱਖ ਤੌਰ ਦੇ ਉੱਤੇ।
ਦੇਖੋ, ਜਿਹੜਾ ਪਿਛਲੀ ਵਾਰੀ ਸਾਡਾ ਜਿਹੜਾ ਅਸੀਂ ਪ੍ਰੋਟੈਸਟ ਕੀਤਾ ਸੀ, ਸੰਘਰਸ਼ ਲੜਿਆ ਸੀ ਇੱਕ ਸਾਲ, ਉਹਦੇ ਵਿੱਚ ਸਾਡੇ ਤਿੰਨ ਕਾਨੂੰਨ ਜਿਹੜੇ ਕਾਲੇ ਕਾਨੂੰਨ ਆ ਰੱਦ ਹੋਏ ਸੀ।
ਹਾਂਜੀ, ਬਿਲਕੁਲ।
ਬਾਕੀ ਮੰਗਾਂ ਜਿਹੜੀਆਂ C2+ ਫਾਰਮੂਲੇ ਦੇ ਤਹਿਤ ਜਿਹੜਾ ਸਾਨੂੰ ਭਾਅ ਦੇਣੇ, ਉਹਦਾ ਕਾਨੂੰਨ ਬਣਾਉਣਾ MSP ਦਾ, ਉਹ ਸਾਡੀਆਂ ਉੱਦਾਂ ਹੀ ਪਈਆਂ।
ਹਾਂ, ਹਾਂਜੀ
ਬਿਜਲੀ ਬਿੱਲ 2020 ਉਹ ਵੀ ਸਾਡਾ ਉੱਦਾਂ ਹੀ ਪਿਆ, ਲਖੀਮਪੁਰ ਖੇੜੀ ਦੇ ਸ਼ਹੀਦਾਂ ਨੂੰ ਇਨਸਾਫ ਵਗੈਰਾ ਵਗੈਰਾ ਮੰਗਾਂ ਜਿਹੜੀਆਂ ਸਾਡੀਆਂ ਉੱਦਾਂ ਹੀ ਪਈਆਂ।
ਹਾਂਜੀ,
ਔਰ ਰਿਟਨ ਸਾਨੂੰ ਲਿਖ ਕੇ ਦਿੱਤਾ ਸੀ ਸਰਕਾਰ ਨੇ, ਅਸੀਂ ਇਹਦੇ ਤੇ ਕਮੇਟੀਆਂ ਬਣਾ ਕੇ ਇਹਨਾਂ ਨੂੰ ਜਿਹੜਾ ਜਲਦ ਅਸੀਂ ਜਿਹੜੀਆਂ ਉਹ ਮੰਨੀਆਂ ਜਾਣਗੀਆਂ, ਇਹ ਇਹਨਾਂ ਨੂੰ ਲਾਗੂ ਕੀਤਾ ਜਾਊਗਾ।
ਠੀਕ ਹੈ। ਹਾਂ,
ਪਰ ਸਰਕਾਰ 2 ਸਾਲ ਹੋ ਗਏ, ਇੱਕ ਵੀ ਮੰਗ ਦੇ ਉੱਤੇ ਉਹ ਸਰਕਾਰ ਨੇ ਜਿਹੜਾ ਉਹਦੇ ਤੇ ਵਰਕ ਨਹੀਂ ਕੀਤਾ।
ਜੀ,
ਇਸ ਕਰਕੇ ਅਸੀਂ ਹਾਰ ਕੇ ਥੱਕ ਕੇ ਸਰਕਾਰ ਜਿਹੜੇ 5 ਸਾਲ ਦਾ ਟਰਮ ਜਿਹੜੀ ਉਹ ਖਤਮ ਹੋਣ ਜਾ ਰਹੀ ਆ, ਮਾਰਚ ਦੇ ਵਿੱਚ ਚੋਣ ਜਾਬਤਾ ਲੱਗਣਾ, ਅਸੀਂ ਤਾਂ ਹੀ ਇਹ ਫੈਸਲਾ ਲਿਆ।
ਬਿਲਕੁਲ ਜੀ,
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ 18 ਕਿਸਾਨ ਜਥੇਬੰਦੀਆਂ ਜਿਹੜਾ ਫੋਰਮ ਸਾਡਾ ਦੂਸਰਾ ਹੈਗਾ, ਤਾਂ ਹੀ ਅਸੀਂ ਜਿਹੜਾ ਇਹ ਜਿਹੜਾ ਕਿਸਾਨੀ ਨੂੰ ਬਚਾਉਣ ਲਈ ਜਿਹੜਾ ਆਰ ਪਾਰ ਦੀ ਲੜਾਈ ਦਾ ਫੈਸਲਾ ਕੀਤਾ।
ਜੀ, ਜੀ,
ਕੋਈ ਸਾਡਾ ਦਿਮਾਗ ਨਹੀਂ ਖਰਾਬ ਕਿ ਅਸੀਂ ਘਰੋਂ ਬੇਘਰ ਹੋ ਕੇ ਲੱਖਾਂ ਕਰੋੜਾਂ ਦਾ ਅਸੀਂ ਡੀਜ਼ਲ ਫੂਕ ਕੇ ਘਰਾਂ ਦੇ ਕੰਮ ਛੱਡ ਕੇ ਅਸੀਂ ਜਦ ਸੜਕਾਂ ਦੇ ਉੱਤੇ ਰੋਲੀਏ।
ਬਿਲਕੁਲ
ਇਹ ਸਾਡੀਆਂ ਮੰਗਾਂ ਜਿਹੜੀਆਂ ਸਰਕਾਰ ਮੰਨ ਲਵੇ, ਜਿਹੜੀਆਂ ਸਾਡੇ ਨਾਲ ਲਿਖਤੀ ਮੰਨੀਆਂ ਸੀ, ਨਹੀਂ ਤਾਂ ਸਾਡੀ ਆਰ ਪਾਰ ਦੀ ਲੜਾਈ ਆ, ਅਸੀਂ ਮੰਗਾਂ ਮਨਾ ਕੇ ਜਾਵਾਂਗੇ।
ਜੀ। ਸਾਡੇ ਪੰਜਾਬ ਦਾ ਛੋਟਾ ਭਰਾ ਮੰਨਿਆ ਜਾਂਦਾ ਹਰਿਆਣਾ। ਹਰਿਆਣਾ ਸਰਕਾਰ ਨੇ ਇੱਕ ਗੱਲ ਆਖੀ ਕਿ ਜਿਹਦਾ ਟਰੈਕਟਰ ਸਾਨੂੰ ਦੀ ਗਿਆ ਉਹਦੀ ਆਰਸੀ ਕੈਂਸਲ ਹੈ, ਜਿਹੜੇ ਬੰਦੇ ਦੀ ਸ਼ਕਲ ਦੀ ਕੀ ਹੱਲਾ ਗੁੱਲਾ ਕਰਦੇ ਦੀ ਉਹਦਾ ਪਾਸਪੋਰਟ ਕੈਂਸਲ ਹੈ, ਉਸ ਤੋਂ ਇਲਾਵਾ ਇੰਟਰਨੈਟ ਬੰਦ ਕਰ ਦਿੱਤਾ ਗਿਆ ਜੀ, ਆਹ ਸਾਰੀ ਬੈਰੀਗੇਟਿੰਗ ਕਰ ਦਿੱਤੀ ਗਈ ਹੈ। ਸਾਡੀ ਇਹ ਪੰਜਾਬ ਦੇ ਵਿੱਚੋਂ ਨਿਕਲ ਕੇ ਹਰਿਆਣਾ ਬਣਿਆ ਤੇ ਉਹਨਾਂ ਦੀ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਜਿਹੜਾ ਇਹ ਰੁਖ ਅਪਣਾਇਆ ਗਿਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਇਹ ਜਿਹੜਾ ਰੁੱਖ ਅਪਣਾਇਆ ਖੱਟਰ ਸਰਕਾਰ ਨੇ ਨਿੰਦਣਯੋਗ ਆ।
ਦੇਖੋ, ਪੰਜਾਬ ਸਰਕਾਰ ਦੇ ਅਸੀਂ ਬਾਰਡਰ ਤੇ ਪਹੁੰਚ ਗਏ ਇਹਦਾ ਫਰਜ਼ ਬਣਦਾ ਸਾਨੂੰ ਰਾਹ ਦੇਵੇ, ਅਸੀਂ ਜਾੜੀ ਆਪਣੀ ਮੰਜ਼ਿਲ ਤੇ, ਅਸੀਂ ਜੰਤਰ ਮੰਤਰ ਤੇ ਪਹੁੰਚ ਸਕੀਏ।
ਜੀ,
ਇਹ ਜਿਹੜਾ ਬਹੁਤ ਨਿੰਦਣਯੋਗ ਆ। ਪਿਛਲੀ ਵਾਰੀ ਵੀ ਜਿਹੜਾ ਇਹ ਸਾਡੇ ਰਾਹ ਦਾ ਰੋੜਾ ਬਣਿਆ ਸੀ, ਇਸ ਸਾਲ ਵੀ ਬਣ ਰਿਹਾ।
ਜੀ
ਅਸੀਂ ਇਹਦੇ ਅੱਗੇ ਬੇਨਤੀ ਕਰਦੇ ਵੀ ਨਾ ਇਦਾਂ ਦਾ ਕੰਮ ਕਰ, ਤੇਰੇ ਲਈ ਚੰਗਾ ਨਹੀਂ।
ਜੀ।
ਅਸੀਂ ਜਦੋਂ ਜਾਣ ਦਿਆਂਗੇ ਚਲੇ ਜਾਣਾ, ਤੇਰਾ ਕੱਖ ਨਹੀਂ ਬਾਰਡਰ ਕਹਿਣਾ ਨੇ, ਤੇਰੀਆਂ ਕੱਖ ਨਹੀਂ ਸੂਲਾਂ ਨੇ ਕਰਨਾ।
ਤੇ ਇਸ ਵਾਰ ਤੇ ਫਿਰ 7 ਲੇਅਰ ਇਹਨਾਂ ਨੇ ਕਰਤੀ ਨਾ ਬੈਰੀਗੇਟਿੰਗ ਹੈ ਜਿਹੜੀ 7 ਲੇਅਰ ਕੀਤੀ ਹੋਈ, ਤੇ ਫਿਰ ਇਹਨੂੰ ਕਿਵੇਂ ਤੋੜਿਆ ਜਾਏਗਾ, ਕਿਵੇਂ ਇਹਨੂੰ ਪਾਰ ਕੀਤਾ ਜਾਏਗਾ? ਕਿਉਂਕਿ ਹੇਠਾਂ ਦੀ ਵੀ ਨਹੀਂ ਜਾ ਸਕਦੇ, ਘੱਗਰ ਨੂੰ ਵੀ ਪੂਰਤਾ ਕਿਤੇ ਨਾ ਕਿਸੇ ਹਿਸਾਬ ਦੇ ਨਾਲ ਪੂਰਿਆਂ ਨਹੀਂ ਮਾਫ ਕਰਨਾ, ਉਹਨੂੰ ਟੋਏ ਟੂਏ ਪੁੱਟ ਦਿੱਤੇ ਨੇ।
ਦੇਖੋ, ਖਾਲਸੇ ਅੱਗੇ ਕੁਛ ਨਹੀਂ ਅੜਿਆ ਅੱਜ ਤੱਕ। ਖਾਲਸਾ 1.25 ਲੱਖ ਦੇ ਨਾਲ ਲੜ ਗਿਆ ਤੇ ਸਾਡੀ ਲਈ ਕੁਛ ਨਹੀਂ ਹੈਗਾ। ਸਰਕਾਰ ਨੂੰ ਚਾਹੀਦਾ ਸਾਨੂੰ ਰਾਹ ਦੇ ਦੇ, ਇਦਾਂ ਦੇ ਪੁੱਠੇ ਸਿੱਧੇ ਕੰਮ ਨਾ ਕਰੇ।
ਜੀ
ਜੇਕਰ ਸਰਕਾਰ ਕਰਦੀ ਆ ਤੇ ਇਹਦੀਆਂ ਜੜ੍ਹਾਂ ਪੁੱਟੀਆਂ ਜਾਣੀਆਂ, ਮੂਹਰੇ ਇਲੈਕਸ਼ਨ ਆਉਣ ਵਾਲਾ, ਇਹ ਇਲੈਕਸ਼ਨ ਨੂੰ ਵਿੱਚ ਮੁੜ ਕੇ 5 ਸਾਲਾਂ ਦੀ ਟਰਮ ਦੇ ਵਿੱਚ ਹਾਵੀ ਹੋਣ ਲਈ ਆਉਣ ਲਈ ਇਹ ਜਿਹੜੇ ਹੱਥਕੰਡੇ ਅਪਣਾ ਰਹੇ ਆ, ਪਰ ਇਹਨੂੰ ਇਹ ਭਾਰੀ ਪੈਣਾ। ਇਹ ਨਾ ਇਦਾਂ ਦੇ ਪੁੱਠੇ ਸਿੱਧੇ ਕੰਮ ਕਰੇ। ਇਹ ਪਿਛਲੀ ਵਾਰੀ ਵੀ ਸਾਡਾ 700 ਕਿਸਾਨ ਸ਼ਹੀਦ ਹੋਇਆ, ਇਹਨਾਂ ਹਿਟਲਰ ਸਰਕਾਰਾਂ ਦੀ ਬਦੌਲਤ ਸ਼ਹੀਦ ਹੋਇਆ। ਇਹ ਦੂਜਾ ਮੋਦੀ, ਮੈਂ ਤਾਂ ਕਹੂੰਗਾ ਵੀ ਬਾਜ ਆ ਜਾ, ਇਦਾਂ ਦੇ ਪੁੱਠੇ ਸਿੱਧੇ ਕੰਮ ਨਾ ਕਰ, ਸਾਨੂੰ ਸਾਡੀ ਮੰਜ਼ਿਲ ਤੇ ਜਾਣ ਦੇ। ਸਾਡਾ ਰਾਈਟ ਆ, ਅਸੀਂ ਆਪਣੇ ਹਾਈਵੇ ਥਾਣੀ ਅਸੀਂ ਜਾਣਾ, ਸਾਡਾ ਰਾਈਟ ਆ ਇਹ।
ਬਿਲਕੁਲ।
ਸਰਕਾਰ ਜਿਹੜੀ ਰੋੜੇ ਨਾ ਬਣੇ। ਇਹ ਦੂਜਾ ਮੋਦੀ ਆ, ਮੋਦੀ ਦੀ ਮਦਦ ਕਰਨਾ ਚਾਹੁੰਦਾ ਇਹ, ਪਰ ਇਹ ਜਿਹੜੀ ਆ ਕਾਮਯਾਬ ਨਹੀਂ ਹੋਣਾ। ਬਾਜ ਆਵੇ, ਜਿਹੜੇ ਹਰਿਆਣੇ ਦੇ ਕਿਸਾਨ ਆ ਉਹਨਾਂ ਨੂੰ ਨਿਕਲਣ ਦੇਵੇ। ਅਸੀਂ ਆਪਣੀਆਂ ਕਿਸਾਨੀ ਨੂੰ ਬਚਾਉਣ ਲਈ ਸਾਡੀਆਂ ਜਾਨਾਂ ਵੀ ਜਾਣ, ਅਸੀਂ ਦੇਣ ਨੂੰ ਤਿਆਰ।
ਤੇ ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ? ਕਿਉਂਕਿ ਪੰਜਾਬ ਸਰਕਾਰ ਨੇ ਕੋਸ਼ਿਸ਼ ਕੀਤੀ ਵਿਚੋਲਾ ਬਣ ਕੇ ਵਿਚਾਲੇ ਕਿ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਕਰਵਾ ਦਿੱਤੀ ਜਾਵੇ, ਇਸ ਰਵੱਈਏ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਦੂਜੇ ਪਾਸੇ ਕਿਸਾਨ ਆਪਣੇ ਇਹ ਸਰਕਾਰ ਦੇ ਉੱਤੇ ਵੀ ਦੋਸ਼ ਲਾਉਂਦੇ ਆ ਨਾ ਕਿ ਪੰਜਾਬ ਸਰਕਾਰ ਮੁਆਵਜ਼ੇ ਦੀ ਗੱਲ ਕਰਦੀ ਸੀ, ਹੋਰ ਕਿਸਾਨਾਂ ਦੀਆਂ ਬੜੀਆਂ ਮੰਗਾਂ ਸੀ, ਸਾਰੀਆਂ ਦੇ ਉੱਤੇ ਖਰਾ ਉਤਰਨ ਤੋਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਪਾਸੇ ਰਹਿ ਗਈ ਹੈ, ਤੇ ਹੁਣ ਵਿਚਾਲੇ ਵਿਚੋਲਾ ਬਣ ਕੇ ਕੇਂਦਰ ਦੇ ਨਾਲ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਨਾਲ ਮੰਗਾਂ ਸੀਗੀਆਂ, ਸਾਡੀਆਂ ਬਹੁਤ ਸਾਰੀਆਂ ਮੰਗਾਂ ਇੱਦਾਂ ਹੀ ਲਮਕਦੀਆਂ ਪਈਆਂ ਹਜੇ। ਸਰਕਾਰ ਜਿਹੜੀ ਚਲੋ ਵਿਚੋਲਗੀ ਕਰਦੀ, ਅਸੀਂ ਐਪਰੀਸ਼ੀਏਟ ਕਰਦੇ ਹਾਂ ਵੀ ਪਹਿਲ ਕਦਮੀ ਕੀਤੀ ਆ, ਕਰਨੀ ਚਾਹੀਦੀ ਆ।
ਬਿਲਕੁਲ
ਸਰਕਾਰ ਨੇ ਸਾਨੂੰ ਕੋਈ ਰਾਹ ਦੇ ਵਿੱਚ ਰੋਕਿਆ ਵੀ ਨਹੀਂ, ਅਸੀਂ ਚਲੋ ਐਪਰੀਸ਼ੀਏਟ ਕਰਦੇ ਹਾਂ ਜਿਹੜੀਆਂ ਮੰਗਾਂ ਸਰਕਾਰ ਮੰਨੇ ਸਾਡੀਆਂ।
ਜੀ
ਸਾਡਾ ਜਿਹੜੇ ਬਹੁਤ ਵੱਡੀਆਂ ਮੰਗਾਂ ਜਿਹੜੇ ਕਿਸਾਨੀ ਨੂੰ ਬਚਾਉਣ ਦੀਆਂ, MSP ਦੀ ਗਾਰੰਟੀ C2+ ਫਾਰਮੂਲੇ ਦੇ ਤਹਿਤ ਜਿਹੜਾ ਉਹ ਸੈਂਟਰ ਸਰਕਾਰ ਦਾ ਕੰਮ ਆ।
ਜੀ
ਸੈਂਟਰ ਸਰਕਾਰ ਸਾਡੀਆਂ ਮੰਗਾਂ ਮੰਨੇ, ਅਸੀਂ ਮੋਰਚਾ ਦੇਖੋ ਦਿੱਲੀ ਲਾਉਣਾ ਚਾਹੁੰਦੇ ਆ। ਉਹ ਤੋਂ ਬਾਅਦ ਜਿਹੜੀਆਂ ਪੰਜਾਬ ਸਰਕਾਰ ਦੀਆਂ ਮੰਗਾਂ ਉਹ ਅਸੀਂ ਇੱਥੇ ਰਹਿ ਕੇ ਜਿਹੜੀਆਂ ਉਹ ਮਨਾਈਆਂ ਜਾ ਸਕਦੀਆਂ।
ਹਾਂਜੀ
ਪਹਿਲਾਂ ਸਾਡਾ ਕਿਸਾਨੀ ਬਚਾਉਣਾ ਜਿਹੜਾ ਸਾਡਾ ਫਰਜ਼ ਆ, ਧੰਨ ਬਣਦਾ।
ਜੀ
ਕਿਸਾਨੀ ਜਿਹੜੀ ਬਚਾਉਣੀ ਸੈਂਟਰ ਸਰਕਾਰ ਨੇ ਬਚਾਉਣੀ ਆ। ਸਾਡੇ ਕਰਜ਼ੇ ਮਾਫ ਕਰਨੇ ਸੈਂਟਰ ਸਰਕਾਰ ਨੇ ਕਰਨੇ ਆ।
ਬਿਲਕੁਲ।
ਇਹ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ, ਇਹਨੇ ਜਿਹੜਾ ਹਜ਼ਾਰਾਂ ਕਰੋੜ ਜਿਹੜਾ ਮਾਫ ਕਰਨਾ ਕੋਆਪਰੇਟਿਵਾਂ ਦਾ ਕਰ ਸਕਦੀ ਆ ਮੋਦੀ ਸਰਕਾਰ, ਪਰ ਕਿਸਾਨੀ ਨੂੰ ਜਿਹੜਾ ਜਾਂ ਮਜ਼ਦੂਰ ਨੂੰ ਇਹ ਬਚਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਇਸ ਕਰਕੇ ਜਿਹੜਾ ਇਹ ਅਸੀਂ ਕਹਾਂਗੇ ਕਿਸਾਨ ਵਿਰੋਧੀ ਸਰਕਾਰ ਆ, ਇਹਨੂੰ ਜਿਹੜਾ ਚੱਲਦਾ ਕਰ ਦੇਣਾ ਚਾਹੀਦਾ ਬੀਜੇਪੀ ਸਰਕਾਰ।
ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਸੋ ਮੰਗਾਂ ਨੂੰ ਲੈ ਕੇ ਜਿਹੜੀ ਕਲੈਰੀਫਿਕੇਸ਼ਨ ਚਾਹੀਦੀ ਸੀ ਕਿ ਆਖਿਰਕਾਰ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਦੁਬਾਰਾ ਫਿਰ ਤੋਂ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪੈ ਗਿਆ, ਤੇ ਉਹ ਵੀ ਇਹਨਾਂ ਦੇ ਵੱਲੋਂ ਕਲੀਅਰ ਕਰ ਦਿੱਤੀ ਗਈ ਹੈ ਤੇ ਅੱਗੇ ਦੀ ਕਿਸ ਤਰੀਕੇ ਦੀ ਰਣਨੀਤੀ ਰਹੇਗੀ, ਇਹ ਸਮੇਂ ਨੇ ਦੱਸਣਾ ਹੈ। ਸੋ Shambhu Border ਦੇ ਉੱਤੇ ਖੜੇ ਆ, ਕਿਸ ਤਰੀਕੇ ਦੇ ਇੱਥੇ ਹਾਲਾਤ ਬਣੇ ਹੋਏ ਨੇ, ਕਿਵੇਂ ਇੱਥੇ ਕਿਸਾਨ ਜਥੇਬੰਦੀਆਂ ਪਹੁੰਚ ਰਹੀਆਂ ਨੇ, ਕਿਵੇਂ ਟਰੈਕਟਰ ਟਰਾਲੀਆਂ ਪਹੁੰਚ ਰਹੀਆਂ ਨੇ, ਕਿਵੇਂ ਇੱਥੇ ਨੌਜਵਾਨ ਪਹੁੰਚ ਰਹੇ ਨੇ, ਉਹ ਸਭ ਕੁਝ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪਲ ਪਲ ਦੀ ਅਪਡੇਟ Sky News Punjab ਦੇ ਮਾਧਿਅਮ ਦੇ ਰਾਹੀਂ ਤੁਹਾਡੇ ਤੱਕ ਪਹੁੰਚਦੀ ਕਰਦੇ ਰਵਾਂਗੇ। ਕੈਮਰਾ ਪਰਸਨ ਪ੍ਰਵੀਨ ਦੇ ਨਾਲ ਮੈਂ ਇੰਦਰਜੀਤ ਸਿੰਘ ਚਹਿਲ, Sky News Punjab, Shambhu border.